Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਦਿਲਚਸਪ ਹੈ, ਇੱਕ ਇਤਿਹਾਸਕ ਜਾਣਕਾਰੀ ਜੋ ਕਿ ਸੁਣ ਕੇ ਤੁਸੀਂ ਬੜਾ ਮਾਣ ਮਹਿਸੂਸ ਕਰੋਗੇ। ਗੱਲ ਕਰਾਂਗੇ ਦੋਸਤੋ ਜਰਨੈਲ ਬੈਂਤੂਰਾ ਦੇ ਬਾਰੇ। ਜਨਰਲ ਬੈਂਤੂਰਾ ਇਹ ਕੌਣ ਸੀ ਔਰ ਸ਼ੇਰੇ ਪੰਜਾਬ ਦੀ ਫੌਜ ਦੇ ਵਿੱਚ ਇਹ ਜਨਰਲ ਕਿੱਦਾਂ ਬਣਿਆ, ਕਿਵੇਂ ਇਹ ਪੰਜਾਬ ਆਇਆ, ਕਿਵੇਂ ਇਹ ਨੌਕਰੀ ਤੇ ਲੱਗਿਆ, ਸਾਰਾ ਸਫ਼ਰ ਤੇ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ। ਸਾਰੀ ਵੀਡੀਓ ਬੜੀ ਦਿਲਚਸਪ ਹੈ, ਸੁਣਨਯੋਗ ਹੈ, ਬੜੀ ਖਾਸ ਤੇ ਰੇਅਰ ਜਾਣਕਾਰੀ ਤੁਹਾਨੂੰ ਆਪਾਂ ਨੇ ਦੇਣੀ ਅੱਜ ਕਿ ਕਿੱਦਾਂ ਅੰਗਰੇਜ਼ ਕਹਿ ਲਈਏ ਵੀ ਨੌਕਰੀਆਂ ਕਰਨ ਇੱਥੇ ਆਉਂਦੇ ਸੀਗੇ ਆਪਣੇ ਖਾਲਸਾ ਰਾਜ ਦੇ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਗੱਲ ਕਰਾਂਗੇ ਬੈਂਤੂਰਾ ਦੇ ਬਾਰੇ। ਦੋਸਤੋ ਬੈਂਤੂਰਾ ਦੇ ਜਨਮ ਦੀ ਜੇ ਆਪਾਂ ਗੱਲ ਕਰੀਏ ਤਾਂ ਖੋਜ ਕੀਤਿਆਂ ਜੋ ਕੁਝ ਪਤਾ ਲੱਗਦਾ ਉਹ ਇਹ ਹੈ ਕਿ ਇਹਦਾ ਜਨਮ ਸੰਨ 1782-83 ਦੇ ਵਿਚਾਲੇ ਇਟਲੀ ਦੇ ਇੱਕ ਕੈਥੋਲਿਕ ਘਰਾਣੇ ਵਿੱਚ ਹੋਇਆ ਸੀਗਾ। ਸੰਨ 1810 ਈਸਵੀ ਦੇ ਵਿੱਚ ਇਹਨੂੰ ਇੱਕ ਇਟਾਲੀਅਨ ਰੈਜੀਮੈਂਟ ਵਿੱਚ, ਜਿਹੜੀ ਕਿ ਨਪੋਲੀਅਨ ਬੋਨਾਪਾਰਟ ਦੀ ਮਦਦ ਲਈ ਨਵੀਂ-ਨਵੀਂ ਖੜ੍ਹੀ ਕੀਤੀ ਗਈ ਸੀ, ਲੈਫਟੀਨੈਂਟ ਦਾ ਅਹੁਦਾ ਇਹਨੂੰ ਦਿੱਤਾ ਗਿਆ ਸੀ। ਬੈਂਤੂਰਾ ਨੇ ਆਪਣੀ ਰੈਜੀਮੈਂਟ ਨਾਲ ਯੂਰਪ ਦੀਆਂ ਕਈ ਲੜਾਈਆਂ 'ਚ ਹਿੱਸਾ ਲਿਆ। ਸੰਨ 1822 ਦੇ ਵਿੱਚ ਨਪੋਲੀਅਨ ਦੀ ਰੂਸ ਪਰ ਚੜ੍ਹਾਈ ਸਮੇਂ ਇਹ ਬੜੀ ਬਹਾਦਰੀ ਨਾਲ ਲੜਿਆ ਸੀ। ਜਨਰਲ ਬੈਂਤੂਰਾ ਉਹਨਾਂ ਚੋਣਵੇਂ ਫੌਜੀਆਂ ਵਿੱਚੋਂ ਸੀ ਜਿਹੜੇ ਨਪੋਲੀਅਨ ਦੇ ਨਾਲ ਜਾਨ ਬਚਾ ਕੇ ਪੈਰਿਸ ਪਹੁੰਚੇ ਸੀ। ਸੰਨ 1815 ਵਾਲੀ ਜਿਹੜੀ ਵਾਟਰਲੂ ਦੀ ਬੜੀ ਮਸ਼ਹੂਰ ਲੜਾਈ ਸੀ, ਜਿਹਦੇ ਵਿੱਚ ਨਪੋਲੀਅਨ ਬੋਨਾਪਾਰਟ ਦੀ ਸ਼ਕਤੀ ਦਾ ਅੰਤ ਹੋ ਗਿਆ ਸੀ, ਬੈਂਤੂਰਾ ਸਣੇ ਆਪਣੀ ਰੈਜੀਮੈਂਟ ਦੇ ਉਸ ਵਿੱਚ ਸ਼ਾਮਲ ਸੀ। ਮਿਸਟਰ ਪ੍ਰਿੰਸਪ ਲਿਖਦਾ ਕਿ ਇਸ ਸਮੇਂ ਬੈਂਤੂਰਾ ਕਰਨਲ ਦੇ ਅਹੁਦੇ ਪਰ ਸੀਗਾ। ਨਪੋਲੀਅਨ ਦੀ ਹਕੂਮਤ ਦੇ ਅੰਤ ਹੋ ਜਾਣ ਪਰ ਫਰਾਂਸ ਤੇ ਇਟਲੀ ਦੀਆਂ ਬਹੁਤ ਸਾਰੀਆਂ ਫੌਜਾਂ ਤੋੜ ਦਿੱਤੀਆਂ ਗਈਆਂ, ਜਿਨ੍ਹਾਂ 'ਚ ਬੈਂਤੂਰਾ ਦੀ ਰੈਜੀਮੈਂਟ ਵੀ ਟੁੱਟ ਗਈ ਸੀ। ਹੁਣ ਬੈਂਤੂਰਾ ਈਰਾਨ ਵਿੱਚ ਜਾਂਦਾ। ਬੈਂਤੂਰਾ ਦੀ ਫੌਜੀ ਨੌਕਰੀ ਛੁੱਟ ਜਾਣ ਤੋਂ ਬਾਅਦ ਉਹ ਸਣੇ ਆਪਣੇ ਇੱਕ ਸਾਥੀ ਐਲਾਰਡ ਦੇ ਨਾਲ ਆਪਣੀ ਨੌਕਰੀ ਦੀ ਭਾਲ 'ਚ ਇਟਲੀ ਤੋਂ ਨਿਕਲ ਕੇ ਪਹਿਲਾਂ ਤੁਰਕੀ ਤੇ ਫਿਰ ਈਰਾਨ ਪਹੁੰਚਿਆ। ਉਸ ਤੋਂ ਬਾਅਦ ਇਹ ਪਿਸ਼ਾਵਰ ਜਾਂਦਾ। ਇੱਥੋਂ ਹੀ ਇਹਨਾਂ ਦੋਹਾਂ ਨੂੰ ਇਹਨਾਂ ਦੀ ਇੱਛਾ ਦੇ ਅਨੁਸਾਰ ਰੋਜ਼ਗਾਰ ਨਾ ਮਿਲਣ ਦੇ ਕਾਰਨ ਇਹ ਦੋਵੇਂ ਅਫਗਾਨਿਸਤਾਨ ਤੋਂ ਹੁੰਦੇ ਹੋਏ ਜਨਵਰੀ 1822 ਨੂੰ ਇਰਾਨੀ ਸੌਦਾਗਰਾਂ ਦੇ ਭੇਸ ਵਿੱਚ ਪਿਸ਼ਾਵਰ ਪਹੁੰਚ ਗਏ ਤੇ ਇੱਥੇ ਦੀ ਜਾਮੀਆ ਮਸਜਿਦ ਵਿੱਚ ਆ ਕੇ ਇਹਨਾਂ ਨੇ ਡੇਰਾ ਲਾ ਲਿਆ। ਇਹ ਸਫ਼ਰ ਇਹਨਾਂ ਨੇ 6 ਮਹੀਨੇ 'ਚ ਪੂਰਾ ਕਰਿਆ। ਹੈਨਰੀ ਲਾਰੈਂਸ ਲਿਖਦਾ ਕਿ ਰਾਹ ਦੀਆਂ ਔਕੜਾਂ ਅਤੇ ਪੰਧ ਦੇ ਲੰਮੇ ਹੋ ਜਾਣ ਕਾਰਨ ਇਹਨਾਂ ਦਾ ਸਾਰਾ ਪੈਸਾ ਖਰਚ ਹੋ ਗਿਆ ਤੇ ਇਹਨਾਂ ਨੂੰ ਕਈ ਵਾਰੀ ਮੰਗ ਮੁੰਗ ਕੇ ਵੀ ਗੁਜ਼ਾਰਾ ਕਰਨਾ ਪਿਆ।
ਪਿਸ਼ਾਵਰ ਦੀ ਇਸ ਮਸਜਿਦ ਵਿੱਚ ਆਪਣੇ ਆਪ ਨੂੰ ਮੁਸਲਮ ਦੱਸ ਕੇ ਇਹਨਾਂ ਨੇ ਕਈ ਦਿਨਾਂ ਤੱਕ ਵਜ਼ੀਫੇ ਖਾ ਕੇ ਉੱਥੇ ਦਿਨ ਕੱਟੇ। ਇੱਥੇ ਬੈਂਤੂਰਾ ਮਹਾਜਨ ਬਾਂਗੀ ਦੀ ਸੇਵਾ ਕਰਕੇ ਨਿਆਜ਼ 11ਵੀਂ ਦੀ ਖੈਰਾਤ ਖਾਂਦਾ ਰਿਹਾ। ਲਾਰੈਂਸ ਦੱਸਦਾ ਕਿ ਇਹ ਜਿਹੜੀ ਸਾਰੀ ਵਿਥਿਆ ਏ ਉਹਨੂੰ ਸ਼ਾਹ ਜਮਾਨ ਵਾਲੀਏ ਅਫਗਾਨਿਸਤਾਨ ਦੇ ਇੱਕ ਇਤਬਾਰੀ ਕਾਰਦਾਰ ਨੇ ਦੱਸੀ ਸੀਗੀ। ਪਿਸ਼ਾਵਰ ਤੋਂ ਤੁਰਨ ਤੋਂ ਪਹਿਲਾਂ ਬੈਂਤੂਰਾ ਨੇ ਆਪਣੀ ਤਸਬੀਹ ਇੱਕ ਯਹੂਦੀ ਸੌਦਾਗਰ ਦੇ ਕੋਲ ਵੇਚਤੀ, ਜਿਹਦੇ ਵਿੱਚ ਕਈ ਨਗ ਬੜੇ ਕੇ ਕੀਮਤੀ ਸਨ। ਹੁਣ ਇਹਨਾਂ ਨੇ ਇਸ ਤਰ੍ਹਾਂ ਕੁਝ ਮਾਇਆ ਪ੍ਰਾਪਤ ਕਰ ਲਈ ਤੇ ਲਾਹੌਰ ਵੱਲ ਨੂੰ ਤੁਰ ਪਏ। ਇਹ ਜਿਹੜੇ ਦੋਨੋਂ ਸੀ, ਇਹ 10 ਮਾਰਚ 1822 ਦੀ ਸ਼ਾਮ ਨੂੰ ਸ਼ਾਹਦਰੇ ਪਹੁੰਚ ਗਏ। ਹੁਣ ਲਾਹੌਰ ਕਿਵੇਂ ਪਹੁੰਚੇ? ਇਹ ਤੋਂ ਅੱਗੇ ਬੈਂਤੂਰਾ ਤੇ ਐਲਾਰਡ ਦੇ ਲਾਹੌਰ ਪਹੁੰਚਣ ਤੇ ਔਰ ਸ਼ੇਰੇ ਪੰਜਾਬ ਨਾਲ ਇਹਨਾਂ ਦੀ ਪਹਿਲੀ ਮਿਲਣੀ ਦਾ ਹਾਲ ਹੈ ਜਿਹੜਾ, ਇਹ ਪੰਜਾਬ ਰਿਕਾਰਡਜ਼, ਖਾਲਸਾ ਦਰਬਾਰ ਰਿਕਾਰਡਜ਼ ਤੇ ਕਈ ਉਸ ਸਮੇਂ ਦੇ ਯਾਤਰੂਆਂ ਦੇ ਸਫ਼ਰਨਾਮਿਆਂ ਤੇ ਖਾਲਸਾ ਰਾਜ ਸੰਬੰਧੀ ਹੋਰ ਅਨੇਕਾਂ ਕਿਤਾਬਾਂ ਦੀ ਖੋਜ ਤੋਂ ਜੋ ਕੁਝ ਵੀ ਮਿਲ ਸਕਿਆ ਉਹ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਜਦ ਰਿਪੋਰਟ ਪਹੁੰਚੀ ਕਿ ਦੋ ਬਲੈਤੀ ਯਾਤਰੂ ਕੱਲ੍ਹ ਰਾਤ ਲਾਹੌਰ ਪਹੁੰਚੇ ਹੈ, ਤਾਂ ਸਰਕਾਰ ਨੇ ਮੁਨਸ਼ੀ ਸੰਧਾ ਰਾਮ ਨੂੰ ਹੁਕਮ ਦਿੱਤਾ ਕਿ ਉਹ ਨਵੇਂ ਆਏ ਦੋਵੇਂ ਯਾਤਰੂਆਂ ਬੈਂਤੂਰਾ ਅਤੇ ਐਲਾਰਡ ਨੂੰ ਹਜ਼ੂਰੀ ਵਿੱਚ ਪੇਸ਼ ਕਰਨ। ਕੁਝ ਸਮੇਂ ਤੋਂ ਬਾਅਦ ਇਹ ਦੋਵੇਂ ਦਰਬਾਰ ਵਿੱਚ ਹਾਜ਼ਰ ਕੀਤੇ ਗਏ। ਇਹਨਾਂ ਇਸ ਸਮੇਂ ਕੁਝ ਰੁਪਈਆ ਮਹਾਰਾਜ ਦੇ ਸਾਹਮਣੇ ਨਜ਼ਰ ਵਜੋਂ ਪੇਸ਼ ਕੀਤਾ, ਕੁਝ ਰੁਪਇਆ। ਤਾਂ ਇਸ ਸਮੇਂ ਰਾਮਦਾਸ ਨਾਮੀ ਮਹਾਰਾਜੇ ਦੇ ਮੁਨਸ਼ੀ ਖਾਨੇ ਦੇ ਇੱਕ ਮੁਨਸ਼ੀ, ਜੋ ਕਿ ਅੰਗਰੇਜ਼ੀ ਤੇ ਫਰਾਂਸੀਸੀ ਫਰੈਂਚ ਦੋਵੇਂ ਭਾਸ਼ਾਵਾਂ ਬੋਲ ਸਕਦਾ ਸੀ, ਇਹਨੇ ਦੋ ਭਾਸ਼ੀ ਦਾ ਕੰਮ ਕੀਤਾ। ਇਹਨਾਂ ਦੋਵਾਂ ਯਾਤਰੂਆਂ ਨੂੰ ਮਿਲਣ ਤੋਂ ਬਾਅਦ ਸ਼ੇਰੇ ਪੰਜਾਬ ਨੇ ਇਹਨਾਂ ਦਾ ਸੁੱਖ ਆਨੰਦ ਪੁੱਛਿਆ। ਇਹਦੇ ਨਾਲ ਹੀ ਇਹ ਵੀ ਜਾਣਨਾ ਚਾਹਿਆ ਕਿ ਉਹ ਆਏ ਕਿੱਥੋਂ ਹੈ ਤੇ ਅੱਗੇ ਨੂੰ ਉਹਨਾਂ ਦਾ ਕੀ ਇਰਾਦਾ ਹੈ। ਇਹਨਾਂ ਨੇ ਉੱਤਰ ਦਿੱਤਾ ਕਿ ਇਹ ਫਰਾਂਸੀਸੀ ਨੇ ਤੇ ਆਪ ਦੀ ਮਹਿਮਾ ਸੁਣ ਕੇ ਇੱਥੇ ਨੌਕਰੀ ਲਈ ਆਏ ਹੈ ਔਰ ਉਹ Rome, Baghdad, Iran, Kandahar, Kabul, Peshawar ਤੇ ਅਟਕ ਦੇ ਰਾਹ ਲਾਹੌਰ ਪਹੁੰਚੇ ਨੇ। ਤਾਂ ਮਹਾਰਾਜੇ ਨੇ ਉਹਨਾਂ ਤੋਂ ਪੁੱਛਿਆ ਕਿ ਕੀ ਉਹ ਫੌਜੀ ਹੁਨਰ ਤੋਂ ਜਾਣੂ ਨੇ? ਉਹ ਕਹਿੰਦੇ ਕਿ ਉਹ ਨਪੋਲੀਅਨ ਬੋਨਾਪਾਰਟ ਦੇ ਮੁਸਾਹਿਬ ਰਹਿ ਚੁੱਕੇ ਨੇ ਤੇ ਉਹਦੀ ਫੌਜ ਵਿੱਚ ਕਰਨਲ ਦੇ ਅਹੁਦਿਆਂ ਪਰ ਸੀਗੇ। ਉਹ ਦੋਵੇਂ ਫੌਜੀ ਕੰਮ ਦੇ ਚੰਗੇ ਮਾਹਰ ਨੇ। ਹੁਣ ਇਹਦੇ ਉਪਰੰਤ 13 ਮਾਰਚ ਸੰਨ 1822 ਈਸਵੀ ਦੇ ਲੌਢੇ ਪਹਿਰ ਮਹਾਰਾਜਾ ਸਾਹਿਬ ਨੇ ਆਪਣੀ ਕਵਾਇਦਦਾਨ ਫੌਜ ਧੌਕਲ ਸਿੰਘ ਵਾਲੀ ਬਟਾਲੀਅਨ ਨੂੰ ਹੁਕਮ ਕੀਤਾ ਕਿ ਇਹ ਉਹਨਾਂ ਫਰਾਂਸੀਸੀਆਂ ਨੂੰ ਆਪਣੀ ਯੂਰਪੀਅਨ ਤਰੀਕੇ ਨਾਲ ਸਿੱਖੀ ਹੋਈ ਕਵਾਇਦ ਦੱਸਣ। ਇਹ ਦੋਵੇਂ ਜਦ ਖਾਲਸਾ ਫੌਜ ਦੀ ਕਵਾਇਦ ਪਰੇਡ ਦੇਖ ਚੁੱਕੇ ਤਾਂ ਮਹਾਰਾਜੇ ਨੇ ਉਹਨਾਂ ਤੋਂ ਪੁੱਛਿਆ ਕਿ ਕੀ ਉਹਨਾਂ ਦੀ ਰਾਏ ਵਿੱਚ ਮੇਰੀ ਫੌਜ ਠੀਕ ਅੰਗਰੇਜ਼ੀ ਫੌਜ ਦੀ ਤਰ੍ਹਾਂ ਕਵਾਇਦ ਕਰਦੀ ਹੈ?
ਤਾਂ ਉਹਨਾਂ ਨੇ ਉੱਤਰ ਦਿੱਤਾ ਕਿ ਉਹਨਾਂ ਦੇ ਖਿਆਲ ਵਿੱਚ ਖਾਲਸਾ ਫੌਜ ਅੰਗਰੇਜ਼ਾਂ ਦੀ ਫੌਜ ਤੋਂ ਵੱਧ ਫੌਜੀ ਹੁਨਰ ਜਾਣਦੀ ਹੈ। ਇਹ ਕਵਾਇਦ ਸ਼ਾਮ ਤੱਕ ਹੁੰਦੀ ਰਹੀ। ਤਾਂ ਹੁਣ ਇਹਨਾਂ ਦੀ ਹੌਸਲੇ ਦੀ ਪਰਖ ਹੋਈ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦੇ ਹੌਸਲੇ ਦੀ ਪਰਖ ਲਈ ਇਸ ਸਮੇਂ ਉਹਨਾਂ ਉੱਪਰ ਇੱਕ ਬੜਾ ਅਜੀਬ ਪ੍ਰਸ਼ਨ ਕੀਤਾ। ਸਰਕਾਰ ਨੇ ਆਖਿਆ ਕਿ ਉਹ ਚਾਹੁੰਦਾ ਕਿ ਆਪਣੀ ਪੈਦਲ ਸਵਾਰ ਤੇ ਤੋਪਖਾਨਾ ਫੌਜ ਉਹਨਾਂ ਦੀ ਕਮਾਂਡ ਵਿੱਚ ਦਵੇ ਤੇ ਉਹ ਇਸ ਫੌਜ ਨਾਲ ਪਹਿਲਾਂ ਪਿਸ਼ਾਵਰ, ਫਿਰ ਕਾਬਲ ਅਤੇ ਕੰਧਾਰ ਨੂੰ ਜਿੱਤਣ। ਤਾਂ ਸ਼ੇਰੇ ਪੰਜਾਬ ਦੇ ਇਹ ਖਿਆਲ ਸੁਣ ਕੇ ਵੈਂਤੂਰਾ ਨੇ ਆਖਿਆ ਕਿ ਸਰਕਾਰ ਪਾਸ ਕਈ ਬਹਾਦਰ ਤੇ ਸੁਘੜ ਸਰਦਾਰ ਮੌਜੂਦ ਨੇ, ਚੰਗਾ ਇਹ ਹੋਵੇਗਾ ਕਿ ਫੌਜ ਦੀ ਜ਼ਿੰਮੇਵਾਰੀ ਉਹਨਾਂ ਦੇ ਹੱਥ ਸੌਂਪੀ ਜਾਏ, ਇਹ ਵੀ ਉਹਨਾਂ ਨਾਲ ਮਿਲ ਕੇ ਆਪਣੀ ਮਤਲਬ ਕਿ ਸਮਰੱਥਾ ਦੇ ਅਨੁਸਾਰ ਹਜ਼ੂਰ ਦੇ ਹੁਕਮ ਦੀ ਪਾਲਣਾ ਕਰਨਗੇ। ਹੁਣ ਇਤਿਹਾਸ ਦੇ ਪ੍ਰੇਮੀ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਨੇ ਕਿ ਸ਼ੇਰੇ ਪੰਜਾਬ ਬੜੇ ਖੁਸ਼ ਰਹਿਣੇ ਸੁਭਾਅ ਦੇ ਮਾਲਕ ਸੀਗੇ। ਸਰਕਾਰ ਕਦੇ-ਕਦੇ ਬੜੇ-ਬੜੇ ਗੰਭੀਰਤਾ ਦੇ ਕੰਮਾਂ 'ਚ ਵੀ ਹਾਸ ਰਸ ਦਾ ਹੁਲਾਰਾ ਲੈ ਲੈਂਦੇ ਸੀ। ਤਾਂ ਇਹਨੇ ਦਿਨੀਂ ਗੱਲਾਂ-ਗੱਲਾਂ 'ਚ ਵੈਂਤੂਰਾ ਤੇ ਐਲਾਰਡ ਦੀ ਕੌਮੀਅਤ ਬਾਰੇ ਵਿਚਾਰ ਹੋ ਰਹੀ ਸੀ ਕਿ ਕੀ ਇਹ ਦੋਵੇਂ ਠੀਕ ਫਰਾਂਸੀਸੀ ਨੇ। ਤਾਂ ਇਸ ਸਮੇਂ ਸ਼ੇਰੇ ਪੰਜਾਬ ਨੂੰ ਇੱਕ ਬੜੀ ਹਾਸੇ ਭਰੀ ਵਿਉਂਤ ਸੁੱਝੀ, ਜੋ ਕਿ ਇੱਦਾਂ ਹੈ ਕਿ ਸਰਕਾਰ ਨੇ ਆਪਣੇ ਨੌਕਰਾਂ ਵਿੱਚੋਂ ਇੱਕ ਨੂੰ ਬੁਲਾਇਆ ਜਿਹੜਾ ਅੰਗਰੇਜ਼ੀ ਲਿਖ ਸਕਦਾ ਸੀ ਤੇ ਉਹਨੂੰ ਹੁਕਮ ਦਿੱਤਾ ਕਿ ਉਹ ਇੱਕ ਖੱਤ ਅੰਗਰੇਜ਼ੀ ਵਿੱਚ ਮਿਸਟਰ ਮੂਰਕ੍ਰਾਫਟ ਵੱਲੋਂ ਵੈਂਤੂਰਾ ਅਤੇ ਐਲਾਰਡ ਦੇ ਨਾਮ ਲਿਖੇ, ਜਿਹਦੇ ਵਿੱਚ ਪ੍ਰਗਟ ਕੀਤਾ ਜਾਏ ਕਿ ਆਪ ਦੋਵਾਂ ਦੇ ਸੁੱਖ ਆਨੰਦ ਨਾਲ ਲਾਹੌਰ ਪਹੁੰਚ ਜਾਣ ਦੀ ਖਬਰ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ। ਮੈਂ ਕਸ਼ਮੀਰ ਵਿੱਚ ਆਪ ਨੂੰ ਉਡੀਕ ਰਿਹਾ ਹਾਂ, ਆਪ ਮੈਨੂੰ ਇੱਥੇ ਮਿਲੋ ਅਤੇ ਨਿਸ਼ਚਿਤ ਗੋਂਦ ਨੂੰ ਸੰਪੂਰਨਤਾ ਤੱਕ ਪਹੁੰਚਾਉਣ ਲਈ ਆਪ ਮੈਨੂੰ ਸਭ ਤਰ੍ਹਾਂ ਤਿਆਰ ਪਾਓਗੇ। ਤਾਂ ਇਹ ਹਲਕਾਰਾ ਜਿਹੜਾ ਕਿ ਸੁਨੇਹਾ ਦੇਣ ਵਾਲਾ, ਜੋ ਮੈਂ ਆਪ ਦੇ ਕੋਲ ਉਚੇਚੇ ਤੌਰ ਤੇ ਭੇਜ ਰਿਹਾ, ਮੇਰਾ ਵੱਡਾ ਭਰੋਸੇ ਵਾਲਾ ਏ, ਇਹਦੇ ਹੱਥੀਂ ਮੈਨੂੰ ਉੱਤਰ ਲਿਖ ਕੇ ਭੇਜੋਗੇ ਤਾਂ ਮੈਨੂੰ ਬੜੀ ਖੁਸ਼ੀ ਹੋਵੇਗੀ। ਹੁਣ ਸ਼ੇਰੇ ਪੰਜਾਬ ਦੀ ਇੱਛਾ ਦੇ ਅਨੁਸਾਰ ਇਹ ਖੱਤ ਲਿਖਿਆ ਗਿਆ। ਇਹਦੇ ਉੱਪਰ ਮੂਰਕ੍ਰਾਫਟ ਦੇ ਇੱਕ ਪੁਰਾਣੇ ਖੱਤ ਦੀ ਮੋਹਰ ਕੱਟ ਕੇ ਬੜੀ ਸਫਾਈ ਨਾਲ ਉਹਦੇ ਉੱਤੇ ਛਾਪੀ ਗਈ। ਤਾਂ ਇਸ ਖੱਤ ਨੂੰ ਵੈਂਤੂਰਾ ਕੋਲ ਪਹੁੰਚਾਉਣ ਲਈ ਇੱਕ ਕਸ਼ਮੀਰੀ ਨੂੰ ਲਦਾਖੀਆਂ ਵਾਲੇ ਕੱਪੜੇ ਪਹਿਨਾਏ ਗਏ ਤੇ ਇੱਕ ਯਾਰਕੰਦੀ ਟੱਟੂ ਉੱਪਰ ਲਦਾਖੀ ਕਾਠੀ ਅਤੇ ਖੁਰਜੀਨ ਸਜਾਈ ਗਈ। ਇਸ ਤਰ੍ਹਾਂ ਇਸ ਬਹਿਰੂਪੀਏ ਨੂੰ ਸਣੇ ਉਸ ਨਕਲੀ ਖੱਤ ਦੇ ਇਹਨਾਂ ਫਰਾਂਸੀਸੀਆਂ ਦੇ ਡੇਰੇ ਭੇਜਿਆ ਗਿਆ। ਤਾਂ ਇਹ ਹਲਕਾਰੇ ਨੇ ਵੈਂਤੂਰਾ ਦੇ ਸਾਹਮਣੇ ਉਸ ਟੱਟੂ ਤੋਂ ਉਤਰ ਕੇ ਉਹ ਬਨਾਉਟੀ ਖੱਤ ਵੈਂਤੂਰਾ ਦੇ ਹੱਥ ਜਾ ਕੇ ਫੜਾਤਾ। ਇਸ ਖੱਤ ਨੂੰ ਖੋਲ੍ਹ ਕੇ ਇਹਨਾਂ ਦੋਵਾਂ ਉਥਲ-ਪੁਥਲ ਕਰਕੇ ਬੜੇ ਗੌਰ ਨਾਲ ਦੇਖਿਆ ਤਾਂ ਇਹਨਾਂ ਇਸ ਲਦਾਖੀ ਹਲਕਾਰੇ ਨੂੰ ਆਖਿਆ ਕਿ ਅਸੀਂ ਇਸ ਆਦਮੀ ਨੂੰ ਨਹੀਂ ਜਾਣਦੇ ਤੇ ਨਾ ਹੀ ਸਾਡਾ ਇਸ ਨਾਲ ਚਿੱਠੀ ਪੱਤਰ ਦਾ ਕੋਈ ਸੰਬੰਧ ਹੈ। ਇਹ ਚਿੱਠੀ ਇਹਨਾਂ ਉਸ ਹਲਕਾਰੇ ਨੂੰ ਵਾਪਸ ਦੇ ਦਿੱਤੀ।
ਇਹ ਹਲਕਾਰਾ ਜਦੋਂ ਪਰਤ ਕੇ ਸ਼ੇਰੇ ਪੰਜਾਬ ਦੇ ਸਾਹਮਣੇ ਆਇਆ ਤਾਂ ਸਾਰਾ ਹਾਲ ਦੱਸਿਆ, ਤਾਂ ਮਹਾਰਾਜਾ ਸਾਹਿਬ ਦੇਰੀ ਤੱਕ ਖਿੜਖਿੜ ਹੱਸਦੇ ਰਹੇ। ਇਸ ਤੋਂ ਬਾਅਦ ਫਿਰ 2 ਦਿਨਾਂ ਬਾਅਦ ਵੈਂਤੂਰਾ ਤੇ ਐਲਾਰਡ ਨੇ ਮਹਾਰਾਜਾ ਸਾਹਿਬ ਨੂੰ ਇੱਕ ਬਿਨੈ ਪੱਤਰ ਲਿਖਿਆ ਔਰ ਇਸ ਪੱਤਰ ਵਿੱਚ ਖਾਲਸੇ ਦੀ ਉੱਚਤਾ ਤੇ ਸ਼ਾਨ ਹੈ ਜਿਹੜੀ ਇਹ ਚੋ-ਚੋ ਪੈਂਦੀ ਸੀ। ਅਸਲ ਪੱਤਰ ਫਰਾਂਸੀਸੀ ਭਾਸ਼ਾ ਵਿੱਚ ਸੀਗਾ, ਲੇਕਿਨ ਇਹਦਾ ਸੁਤੰਤਰ ਅਨੁਵਾਦ ਹੈ ਜਿਹੜਾ ਉਹ ਇੱਦਾਂ ਹੈ। ਉਹ ਲਿਖਦੇ ਹੈ, his majesty the king, Shri Hazur ji, Shri Hazur ji ਦੀ ਰਾਜਧਾਨੀ ਲਾਹੌਰ ਵਿੱਚ ਪਹੁੰਚਣ ਤੇ ਦਿਵਸ ਤੋਂ ਅੱਜ ਤੱਕ ਜਿਨ੍ਹਾਂ ਬਖਸ਼ਿਸ਼ਾਂ ਦੀ ਵਰਖਾ ਸਰਕਾਰ ਵੱਲੋਂ ਇਹਨਾਂ ਦਾਸਾਂ ਪਰ ਵਰ੍ਹਾਈ ਗਈ ਹੈ, ਇਹਦਾ ਗਿਣ ਗਿਣ ਕੇ ਦੱਸਣਾ ਸਾਡੀ ਸਮਰੱਥਾ ਤੋਂ ਬਾਹਰ ਹੈ। ਇਹ ਸ਼੍ਰੀ ਹਜੂਰ ਦੀ ਦਰਿਆਦਿਲੀ ਅਤੇ ਉਦਾਰ ਚਿੱਤੀ ਦਾ ਪ੍ਰਤੱਖ ਸਬੂਤ ਹੈ। ਸ਼੍ਰੀ ਹਜੂਰ ਜੀ ਦੀ ਰਾਜਧਾਨੀ ਵਿੱਚ ਆ ਕੇ ਇਹਨਾਂ ਦਾਸਾਂ ਨੇ ਜੋ ਕੁਝ ਆਪਣੀਆਂ ਅੱਖਾਂ ਨਾਲ ਡਿੱਠਾ ਹੈ, ਇਹ ਉਸ ਤੋਂ ਕਿਤੇ ਬਹੁਤ ਵੱਧ ਚੜ੍ਹ ਕੇ ਹੈ ਜਿਹਦੀ ਧੁੰਮ ਸਾਡੇ ਦੇਸ਼ ਯੂਰਪ ਦੇ ਵਿੱਚ ਧੁੰਮੀ ਹੋਈ ਹੈ। ਸ਼੍ਰੀ ਹਜੂਰ ਜੀ ਦਾ ਸ਼ਾਹਾਨਾ ਤੇਜ ਪ੍ਰਤਾਪ ਸਰਕਾਰ ਦੀ ਬਾਦਸ਼ਾਹਤ ਅਤੇ ਰੁਤਬੇ ਦੇ ਅਨੁਕੂਲ ਹੈ। ਗਰੀਬ ਨਵਾਜ਼ ਜੀ ਜਦ ਇਹਨਾਂ ਦਾਸਾਂ ਨੂੰ ਪਹਿਲੀ ਵਾਰ ਸ੍ਰੀ ਹਜੂਰ ਵਿੱਚ ਹਾਜ਼ਰ ਹੋਣ ਦਾ ਮਾਣ ਪ੍ਰਾਪਤ ਹੋਇਆ ਸੀ, ਤਾਂ ਉਦੋਂ ਇਹਨਾਂ ਦਾਸਾਂ ਨੇ ਇੱਥੇ ਆਉਣ ਦਾ ਮਨੋਰਥ ਸ੍ਰੀ ਹਜੂਰ ਦੀ ਸੇਵਾ ਵਿੱਚ ਪ੍ਰਗਟ ਕਰ ਦਿੱਤਾ ਸੀ। ਇਸ ਸਮੇਂ ਕਿਰਪਾਲੂ ਸਰਕਾਰ ਵੱਲੋਂ ਜਿਹੜਾ ਭਰੋਸਾ ਦਿਵਾਇਆ ਗਿਆ ਸੀ, ਉਹ ਇਹਨਾਂ ਦਾਸਾਂ ਲਈ ਬੜਾ ਉਤਸ਼ਾਹ ਉਭਾਰੂ ਸੀ, ਪਰ ਇਹਨਾਂ ਸੇਵਕਾਂ ਦੇ ਭਵਿੱਖ ਦਾ ਫੈਸਲਾ ਅਜੇ ਸਰਕਾਰ ਨੇ ਕਰਨਾ ਹੈ। ਕੁਝ ਦਿਨ ਹੋਏ ਇਸ ਗੱਲ ਵੱਲ ਸਰਕਾਰ ਦਾ ਧਿਆਨ ਤੱਕ ਬਿਨੈ ਪੱਤਰ ਦੁਆਰਾ ਦਵਾਇਆ ਗਿਆ ਸੀ, ਤਾਂ ਕਿ ਪਤਾ ਲੱਗ ਜਾਏ ਕਿ ਕੀ ਇਹਨਾਂ ਦਾਸਾਂ ਦਾ ਇੱਥੇ ਆਵਣਾ ਸ਼੍ਰੀ ਹਜੂਰ ਜੀ ਦੀ ਬਾਦਸ਼ਾਹਤ ਲਈ ਕਿਸੇ ਲਈ ਕਿਸੇ ਤਰ੍ਹਾਂ ਲਾਭਦਾਇਕ ਸਮਝਿਆ ਜਾਂਦਾ ਹੈ ਅਤੇ ਕੀ ਇਹ ਦਾਸ ਆਪਣੇ ਉਸ ਫੌਜੀ ਹੁਨਰ ਨਾਲ, ਜਿਹੜਾ ਕਿ ਉਹਨਾਂ ਸ਼ਹਿਨਸ਼ਾਹ ਨਪੋਲੀਅਨ ਬੋਨਾਪਾਰਟ ਵਾਲੀਏ ਫਰਾਂਸ ਦੀ ਤਹਿਤ ਵਿੱਚ ਰਹਿ ਕੇ ਪ੍ਰਾਪਤ ਕੀਤਾ ਹੈ, ਸ਼੍ਰੀ ਹਜੂਰ ਦੀਆਂ ਫੌਜਾਂ ਦੀ ਸੇਵਾ ਕਰਨ ਦੇ ਯੋਗ ਸਮਝੇ ਜਾਂਦੇ ਹਾਂ। ਇਸ ਤਰ੍ਹਾਂ ਇਹਨਾਂ ਦਾਸਾਂ ਨੂੰ ਸਰਕਾਰ ਵੱਲੋਂ ਅਜੇ ਕੋਈ ਫਰਮਾਨ ਨਹੀਂ ਮਿਲਿਆ। ਹੁਣ ਫਕੀਰ ਨੂਰਦੀਨ ਜੀ ਦੀ ਸਲਾਹ ਨਾਲ ਆਪਣੇ ਦੇਸ਼ ਦੀ ਭਾਸ਼ਾ ਵਿੱਚ ਮੁੜ ਚੇਤਾਵਨੀ ਪੱਤਰ ਸਰਕਾਰ ਦੀ ਹਜ਼ੂਰੀ ਵਿੱਚ ਪੇਸ਼ ਕਰਨ ਦੀ ਹਿੰਮਤ ਕਰਦੇ ਹਾਂ, ਕਿਉਂਕਿ ਇਹਨਾਂ ਦਾਸਾਂ ਨੂੰ ਇਹ ਵੀ ਪਤਾ ਲੱਗਾ ਹੈ ਕਿ ਸਰਕਾਰ ਦੇ ਦਰਬਾਰੀਆਂ ਵਿੱਚੋਂ ਇੱਕ ਦਰਬਾਰੀ ਫਰਾਂਸੀਸੀ ਭਾਸ਼ਾ ਜਾਣਦਾ ਹੈ। ਹਜ਼ੂਰ ਜੀ ਹੁਣ ਇਹਨਾਂ ਦਾਸਾਂ ਉੱਪਰ ਦਇਆ ਕਰਕੇ ਸ਼ਾਹੀ ਫਰਮਾਨ ਜਾਰੀ ਕਰ ਦੇਣ ਦੀ ਕਿਰਪਾਲਤਾ ਕਰਨ, ਤਾਂ ਕਿ ਇਹਨਾਂ ਸੇਵਕਾਂ ਦੀ ਚਿੰਤਾ ਨਿਵਰਤ ਹੋ ਜਾਏ। ਇਹ ਦਾਸ ਉਸ ਹੁਕਮ ਦੀ ਪਾਲਣਾ ਫਰਜ਼ ਸਮਝ ਕੇ ਕਰਨਗੇ ਅਤੇ ਸਰਕਾਰ ਦੇ ਰਾਜ ਭਾਗ ਦੀ ਅਟਲਤਾ ਲਈ ਰੱਬੀ ਦਰਗਾਹ ਵਿੱਚ ਅਰਦਾਸ ਕਰਨਗੇ। ਸ਼੍ਰੀ his majesty ਦੇ ਦਰ ਦੇ ਸੇਵਕ ਸੀ ਵੈਂਤੂਰਾ ਸੀ ਐਲਾਰਡ, ਲਾਹੌਰ, 1 ਅਪ੍ਰੈਲ ਸੰਨ 1822।
ਤਾਂ ਦੋਸਤੋ, ਸ਼ੇਰੇ ਪੰਜਾਬ ਨੂੰ ਇਹਨਾਂ ਦੇ ਇਸ ਬਿਨੈ ਪੱਤਰ ਦੇ ਵਿਚਾਰਨ ਦੇ ਉਪਰੰਤ ਹੋਰ ਕਈ ਤਰ੍ਹਾਂ ਦੀ ਖੋਜ ਪੜਤਾਲ ਕਰਨ ਪਰ ਜਦ ਇਹ ਪੂਰਨ ਭਰੋਸਾ ਹੋ ਗਿਆ ਕਿ ਇਹ ਦੋਵੇਂ ਯਾਤਰੂ ਅੰਗਰੇਜ਼ ਨਹੀਂ ਸਗੋਂ ਫਰਾਂਸੀਸੀ ਨੇ, ਤਾਂ ਫਿਰ ਇਹਨਾਂ ਦੇ ਸਾਹਮਣੇ ਇੱਕ ਪ੍ਰਣ ਪੱਤਰ ਰੱਖਿਆ ਗਿਆ। ਹੁਣ ਦੋਸਤੋ, ਜਿਹੜੇ ਵਿਦੇਸ਼ੀ ਲੋਕ ਨੌਕਰੀ ਕਰਨ ਆਉਂਦੇ ਸੀ ਖਾਲਸਾ ਰਾਜ ਵਿੱਚ, ਉਹਨਾਂ ਲਈ ਕੋਈ ਸ਼ਰਤਾਂ ਰੱਖੀਆਂ ਜਾਂਦੀਆਂ ਸੀ। ਉਹ ਸ਼ਰਤਾਂ ਕੀ ਨੇ? ਪਹਿਲੀ, ਜੇ ਕਦੇ ਖਾਲਸਾ ਫੌਜ ਦੀ ਯੂਰਪ ਦੀ ਕਿਸੇ ਸ਼ਕਤੀ ਦੇ ਵਿਰੁੱਧ ਲੜਨ ਦਾ ਮੌਕਾ ਆ ਬਣੇ, ਮਤਲਬ ਕਿ ਖਾਲਸਾ ਫੌਜ ਦਾ ਜੇ ਕਿਤੇ ਯੂਰਪ ਨਾਲ ਕਿਸੇ ਸ਼ਕਤੀ ਨਾਲ ਯੁੱਧ ਹੋ ਗਿਆ, ਭਾਵੇਂ ਉਹ ਤੁਹਾਡੀ ਆਪਣੀ ਕੌਮ ਹੀ ਕਿਉਂ ਨਾ ਹੋਵੇ, ਤਾਂ ਵੀ ਆਪ ਨੂੰ ਆਪਣੇ ਮੁਲਕ ਦਾ ਵਫਾਦਾਰ ਰਹਿ ਕੇ ਉਸ ਵੈਰੀ ਨਾਲ ਲੜਨਾ ਪਊਗਾ। ਪਹਿਲੀ ਸ਼ਰਤ ਇਹ ਸੀ। ਦੂਜੀ, ਖਾਲਸਾ ਸਰਕਾਰ ਦੀ ਪ੍ਰਵਾਨਗੀ ਤੋਂ ਬਿਨਾਂ ਆਪ ਇਹ ਨੌਕਰੀ ਨਹੀਂ ਛੱਡ ਸਕੋਗੇ। ਤੀਜੀ, ਦਾੜਾ ਸੁੱਚਾ ਰੱਖਣਾ ਪਵੇਗਾ, ਗਊ ਮਾਸ ਵਰਤਣ ਦੀ ਮਨਾਹੀ ਹੋਵੇਗੀ, ਤਮਾਕੂ ਦੀ ਵਰਤੋਂ ਦਾ ਤਿਆਗ ਕਰਨਾ ਪਊਗਾ। ਇਸ ਪ੍ਰਣ ਪੱਤਰ ਦੀਆਂ ਸ਼ਰਤਾਂ ਨੂੰ ਵਿਚਾਰਨ ਤੋਂ ਬਾਅਦ ਬੈਂਤੂਰਾ ਤੇ ਐਲਾਰਡ ਨੇ ਇਹਦੇ ਉੱਪਰ ਸਾਈਨ ਕਰ ਦਿੱਤੇ। ਇੱਦਾਂ ਕਿਹਾ ਜਾਂਦਾ ਕਿ ਐਲਾਰਡ ਨੂੰ ਬੈਂਤੂਰਾ ਤੋਂ ਵੱਧ ਤਮਾਕੂ ਵਰਤਣ ਦਾ ਆਦੀ ਸੀਗਾ, ਜਿਹੜਾ ਮਤਲਬ ਕਿ ਐਲਾਰਡ ਸੀਗਾ ਉਹਦੇ ਨਾਲ ਦਾ ਸਾਥੀ। ਇਹਨੇ ਪੰਜਵੀਂ ਸ਼ਰਤ ਬਾਰੇ ਕੁਝ ਸਮੇਂ ਲਈ ਨਰਮੀ ਦੀ ਮੰਗ ਕੀਤੀ ਤਾਂ ਕਿ ਉਹ ਸਹਿਜੇ ਸਹਿਜੇ ਤਮਾਕੂ ਦਾ ਸੇਵਨ ਹੈ ਜਿਹੜਾ ਇਹ ਤਿਆਗ ਦੇਵੇ, ਪਰ ਮਹਾਰਾਜਾ ਸਾਹਿਬ ਨੇ ਇਹ ਪ੍ਰਵਾਨ ਨਹੀਂ ਸੀ ਕੀਤੀ। ਦੇਖ ਲਓ, ਇੱਕ ਦੋਸਤੋ ਇਤਿਹਾਸ ਵਿੱਚ ਮਤਲਬ ਕਿ ਪੰਜਾਬ ਰਿਕਾਰਡ ਦੀ ਜਿਲਦ ਨੰਬਰ 95 ਚਿੱਠੀ ਨੰਬਰ 83 ਦੇ ਵਿੱਚ ਕਿਸੇ ਖਬਰ ਨਵੀਸ ਨੇ ਇਹਨਾਂ ਪੰਜ ਸ਼ਰਤਾਂ ਤੋਂ ਛੁੱਟ ਇੱਕ ਛੇਵੀਂ ਸ਼ਰਤ ਵੀ ਲਿਖੀ ਹੋਈ ਹੈ, ਜਿਹਦਾ ਮਤਲਬ ਇਹ ਹੈ ਕਿ ਇਹਨਾਂ ਵਿਦੇਸ਼ੀਆਂ ਤੋਂ ਦੇਸੀ ਔਰਤ ਨਾਲ ਵਿਆਹ ਕਰਨ ਦੀ ਵੀ ਇੱਕ ਸ਼ਰਤ ਲਈ ਜਾਂਦੀ ਸੀ ਵੀ ਤੁਸੀਂ ਜੇ ਵਿਆਹ ਕਰਨਾ ਤਾਂ ਦੇਸੀ ਜਨਾਨੀ ਨਾਲ ਕਰੋਗੇ, ਵਿਦੇਸ਼ੀ ਨਾਲ ਨਹੀਂ। ਪਰ ਇਹ ਸ਼ਰਤ ਸਹੀ ਨਹੀਂ ਲੱਗਦੀ, ਕਿਉਂਕਿ ਬੈਂਤੂਰਾ ਨੇ ਮਹਾਰਾਜਾ ਸਾਹਿਬ ਦੇ ਕੋਲ ਨੌਕਰ ਹੋਣ ਦੇ 3 ਸਾਲ ਬਾਅਦ ਜਨ 1825 ਵਿੱਚ ਵਿਆਹ ਕਰਵਾਇਆ ਤਾਂ ਉਹ ਇੱਕ ਵਿਦੇਸ਼ੀ ਈਸਾਈ ਔਰਤ ਸੀਗੀ ਜਿਹਨਾਂ ਨਾਲ ਵਿਆਹ ਕੀਤਾ, ਔਰ ਵਿਆਹ ਦੇ ਵਿੱਚ ਸ਼ਗਨ ਇਹਨੂੰ 40,000 ਰੁਪਇਆ ਮਿਲਿਆ ਸੀਗਾ ਮਹਾਰਾਜੇ ਵੱਲੋਂ। ਜੇ ਕਿਤੇ ਇਹ ਸ਼ਰਤ ਹੁੰਦੀ ਤਾਂ ਫਿਰ ਉਹ ਵਿਦੇਸ਼ੀ ਔਰਤ ਨਾਲ ਵਿਆਹ ਨਾ ਕਰਵਾਉਂਦਾ ਤੇ ਮਹਾਰਾਜਾ ਰਣਜੀਤ ਸਿੰਘ ਉਹਨੂੰ 40,000 ਰੁਪਇਆ ਸ਼ਗਨ ਨਾ ਦਿੰਦਾ। ਹੁਣ ਦੋਸਤੋ, ਅੱਗੇ ਇਹਨਾਂ ਦੀ ਤਨਖਾਹ ਬਾਰੇ ਵੀ ਗੱਲਬਾਤ ਹੋਈ ਤਾਂ ਮਹਾਰਾਜਾ ਸਾਹਿਬ ਨੇ ਇਹਨਾਂ ਦੋਹਾਂ ਨੂੰ punjabi ਭਾਸ਼ਾ ਸਿੱਖਣ ਦਾ ਜ਼ਰੂਰੀ ਹੁਕਮ ਦਿੱਤਾ। ਇਸ ਬਾਰੇ ਇਹਨਾਂ ਨੇ ਭਰੋਸਾ ਦਵਾਇਆ ਕਿ ਉਹ ਛੇਤੀ ਉਹ punjabi ਸਿੱਖ ਜਾਣਗੇ। ਤਨਖਾਹ ਬਾਰੇ ਇਹਨਾਂ ਨੇ ਆਖਿਆ ਕਿ ਸਾਡਾ ਕੰਮ ਅਤੇ ਯੋਗਤਾ ਦੇਖਣ ਦੇ ਉਪਰੰਤ ਮਹਾਰਾਜਾ ਸਾਹਿਬ ਆਪ ਜੋ ਵੀ ਯੋਗ ਸਮਝਣ ਉਹ ਤਨਖਾਹ ਸਾਨੂੰ ਦੇ ਦੇਣ। ਸੰਨ 1826 ਦੇ ਵਿੱਚ ਮਹਾਰਾਜਾ ਸਾਹਿਬ ਨੇ ਬੈਂਤੂਰਾ ਅਤੇ ਐਲਾਰਡ ਦੀ ਤਨਖਾਹ ਬਾਰੇ ਡਾਕਟਰ ਮਰੇ ਨੂੰ ਦੱਸਿਆ ਕਿ ਉਹਦੇ ਇਹਨਾਂ ਜਰਨੈਲਾਂ ਦੀ ਤਲਬ ਹੈ ਜਿਹੜੀ ਤਨਖਾਹ ਹੈ 5000 ਰੁਪਇਆ ਮਹੀਨਾ ਸੀ। ਸ਼ੇਰੇ ਪੰਜਾਬ ਨੇ ਬੈਂਤੂਰਾ ਨੂੰ ਰਹਿਣ ਲਈ ਪਹਿਲਾਂ ਪਹਿਲਾਂ ਅਨਾਰਕਲੀ ਦੇ ਮਸ਼ਹੂਰ ਇਮਾਰਤ ਸਣੇ ਬਾਰਾਂਦਰੀ ਵੀ ਦੇ ਦਿੱਤੀ ਸੀ।
ਹੁਣ ਇਹਨਾਂ ਦੇ ਫੌਜੀ ਹੁਨਰ ਦੀ ਪ੍ਰੀਖਿਆ ਲਈ ਪਹਿਲਾਂ 500 ਜਵਾਨ ਫੌਜੇ ਖਾਸ ਮਹਾਰਾਜ ਦੇ ਬਾਡੀਗਾਰਡ ਵਿੱਚੋਂ ਸਿਖਲਾਈ ਲਈ ਵੈਂਤੂਰਾ ਨੂੰ ਦਿੱਤੇ ਗਏ। ਇਹਨਾਂ ਨੂੰ ਇਹਦੇ ਲਗਭਗ 1 ਸਾਲ ਦੀ ਸਿਖਲਾਈ ਦੇ ਬਾਅਦ ਚੰਗਾ ਕਵਾਇਦਦਾਰ ਇਹਨਾਂ ਨੂੰ ਕਰਤਾ ਇਹਨਾਂ ਨੇ। ਔਰ ਇਹਨਾਂ ਜਵਾਨਾਂ ਲਈ ਵੈਂਤੂਰਾ ਦੀ ਵਿਉਂਤ ਅਨੁਸਾਰ ਵਰਦੀਆਂ ਤੇ ਪੇਟੀਆਂ ਆਦਿ ਯੂਰਪੀ ਨਮੂਨੇ ਪਰ ਤਿਆਰ ਕਰਾਈਆਂ ਗਈਆਂ। ਇਸ ਦਸਤੇ ਵਿੱਚ ਅੱਗੇ ਜਾ ਕੇ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਗਿਆ। ਇਸ ਫੌਜ ਦਾ ਨਾਮ ਫਰਾਂਸੀਸੀ ਡੇਰਾ ਡਿਵੀਜ਼ਨ ਪ੍ਰਸਿੱਧ ਹੋਇਆ। ਹੁਣ ਇਹਦਾ ਵਿਆਹ 1825 'ਚ ਵੈਂਤੂਰਾ ਨੇ ਜਿਹੜਾ ਵਿਆਹ ਕਰਵਾਇਆ, ਇਹ ਮਹਾਰਾਜਾ ਸਾਹਿਬ ਦੀ ਆਗਿਆ ਦੇ ਨਾਲ ਇੱਕ ਅਰਮੀਨੀਅਨ ਜਿਹੜੀ ਈਸਾਈ ਔਰਤ ਸੀਗੀ ਇਹਦੇ ਨਾਲ ਕਰਵਾਇਆ ਸੀ। ਵਿਆਹ ਲਾਹੌਰ 'ਚ ਇੱਕ ਕੈਥੋਲਿਕ ਮਰਿਆਦਾ ਦੇ ਅਨੁਸਾਰ ਪੜ੍ਹਿਆ ਗਿਆ, ਜਿਹਦੇ 'ਚ ਮਹਾਰਾਜਾ ਰਣਜੀਤ ਸਿੰਘ ਸਣੇ ਕਈ ਦਰਬਾਰੀ ਸ਼ਾਮਲ ਸੀਗੇ। ਵਿਆਹ ਪੜ੍ਹਨ ਲਈ ਆਗਰੇ ਤੋਂ ਇੱਕ ਕੈਥੋਲਿਕ ਪਾਦਰੀ ਮੰਗਵਾਇਆ ਗਿਆ ਸੀ। ਇਸ ਸਮੇਂ ਸ਼ੇਰੇ ਪੰਜਾਬ ਤੇ ਹੋਰਾਂ ਸਰਦਾਰਾਂ ਵੱਲੋਂ 40,000 ਰੁਪਇਆ ਵੈਂਤੂਰਾ ਨੂੰ ਸ਼ਗਨ ਵਜੋਂ ਮਿਲਿਆ ਸੀ। ਵੈਂਤੂਰਾ ਦੇ ਵਿਆਹ ਦੇ ਬਾਅਦ ਸ਼ੇਰੇ ਪੰਜਾਬ ਦੀ ਹਜ਼ੂਰੀ 'ਚ ਬੇਨਤੀ ਕੀਤੀ ਗਈ ਕਿ ਉਹਦੇ ਵਸੇਵੇ ਲਈ ਕੋਈ ਨਿਵੇਕਲੀ ਤੇ ਖੁੱਲ੍ਹੀ ਥਾਂ ਚਾਹੀਦੀ ਉਹਨੂੰ। ਤਾਂ ਸ਼ੇਰੇ ਪੰਜਾਬ ਨੇ ਇਹਦੇ ਪਰ ਉਹਨੂੰ ਵਜ਼ੀਰ ਖਾਨ ਦਾ ਬਾਗ ਤੇ ਇਹਦੇ ਨਾਲ ਵਾਲੀ ਜ਼ਮੀਨ ਅਤੇ ਉਸਾਰੀ ਲਈ 35,000 ਰੁਪਈਆ ਦਿੱਤਾ ਇਹਨੂੰ, ਤਾਂ ਕਿ ਉਹ ਆਪਣੀ ਇੱਛਾ ਅਨੁਸਾਰ ਇਸ ਰਕਮ ਨਾਲ ਆਪਣੇ ਰਹਿਣ ਲਈ ਮਕਾਨ ਬਣਵਾ ਸਕੇ। ਔਰ ਇਹ ਸ਼ਾਨਦਾਰ ਇਮਾਰਤ ਇਸ ਵਕਤ ਤੱਕ ਮੌਜੂਦ ਹੈ। ਇਹਦੇ ਵਿੱਚ ਅੱਜ ਕੱਲ੍ਹ ਗੌਰਮੈਂਟ ਪੰਜਾਬ ਦੇ ਦਫ਼ਤਰ ਨੇ। ਮਿਸਟਰ ਕਾਟਨ ਇਹਦੇ ਬਾਰੇ ਲਿਖਦਾ ਕਿ ਇਸ ਇਮਾਰਤ ਪਰ ਬੜੀ ਕਮਾਲ ਦੀ ਚਿੱਤਰਕਾਰੀ ਕੀਤੀ ਗਈ ਸੀ ਤੇ ਇੱਕ ਕਮਰੇ ਵਿੱਚ ਵਰਸਾਈ ਫਰਾਂਸ ਦੇ ਸ਼ਾਹੀ ਮਹਿਲ ਦੇ ਨਮੂਨੇ ਪਰ ਛੱਤ ਤੋਂ ਲੈ ਕੇ ਫਰਸ਼ ਤੱਕ ਸ਼ੀਸ਼ੇ ਦਾ ਕੰਮ ਕੀਤਾ ਹੋਇਆ ਸੀ। ਇਹਦੇ ਵਿੱਚ ਰਾਤ ਨੂੰ ਸ਼ਮਾਦਾਨ ਜਗਣ ਨਾਲ ਬੜਾ ਹੀ ਅਚਰਜ ਦ੍ਰਿਸ਼ ਅੱਖਾਂ ਅੱਗੇ ਆ ਜਾਂਦਾ ਸੀ। ਔਰ ਇਹਦੇ ਬਾਰੇ ਬੈਰਨ ਹੋਗਲ, ਮੈਸਨ ਇਹਨੇ ਵੀ ਆਪਣੇ ਸਫ਼ਰਨਾਮਿਆਂ ਦੇ ਵਿੱਚ ਲਿਖਿਆ ਹੋਇਆ ਹੈ। ਵੈਂਤੂਰਾ ਦੀ ਘਰ ਵਾਲੀ ਇੱਕ ਅਰਮੀਨੀਅਨ ਜਨਾਨੀ ਸੀਗੀ ਔਰ ਇਹ ਤੋਂ ਵੈਂਤੂਰਾ ਦੇ ਘਰ ਵਿੱਚ ਇੱਕ ਲੜਕੀ ਦਾ ਜਨਮ ਹੋਇਆ, ਜਿਹਦਾ ਨਾਮ ਇਹਨੇ ਵਿਕਟੋਰੀਆ ਰੱਖਿਆ। ਵਿਕਟੋਰੀਆ ਜੇ 1 ਸਾਲ ਦੀ ਉਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਇਸ ਬੱਚੀ ਦੇ ਨਾਮ ਪਰ ਦੋ ਪਿੰਡ ਇਲਾਕਾ ਤਲਵੰਡੀ ਰਾਜਪੂਤਾਂ 'ਚ 7000 ਰੁਪਏ ਸਾਲਾਨਾ ਦੀ ਜਗੀਰ ਲਾਈ ਸੀ ਔਰ ਇਹ ਜਾਗੀਰ ਵੈਂਤੂਰਾ ਦੀ ਆਪਣੀ ਜਗੀਰ ਨਾਲੋਂ ਵੱਖ ਸੀਗੀ। ਤਾਂ ਇਹ ਸੀ ਦੋਸਤੋ ਵੈਂਤੂਰਾ ਦੇ ਬਾਰੇ ਜਾਣਕਾਰੀ ਕਿ ਕਿਵੇਂ ਉਹ ਫਰਾਂਸ ਤੋਂ ਆਇਆ ਨੌਕਰੀ ਕਰਨ ਇੱਥੇ। ਔਰ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹੁਣ ਆਪਾਂ ਅਗਲੀ ਵੀਡੀਓ 'ਚ ਨਵਾਂ ਇਤਿਹਾਸ ਲੈ ਕੇ। ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।